ਅੱਜ ਆਮ ਆਦਮੀ ਪਾਰਟੀ ਲਈ ਇਕੱਠੀਆਂ ਹੀ ਚਾਰ ਝਟਕੇ ਭਰੀਆਂ ਖਬਰਾਂ ਨੇ। ਆਖੇ ਉਕਨੀ ਮੁਕਨੀ ਕਿੰਨਾ ਕੁ ਭਾਰ, ਇੱਕ ਮੁੱਠ ਚੁੱਕ ਲਾ ਤੇ ਦੂਜੀ ਤਿਆਰ। ਆਮ ਆਦਮੀ ਪਾਰਟੀ ਲਈ ਬਿਲਕੁਲ ਇਹੋ ਸਥਿਤੀ ਬਣੀ ਪਈ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਵੀ ਕੁਝ ਵੱਡੀਆਂ ਗਲਤੀਆਂ ਕੀਤੀਆਂ ਨੇ। ਅੱਜ ਵੱਡੀ ਖਬਰ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਇਕੱਠੇ ਹੀ ਪੰਦਰਾਂ ਆਗੂ, ਪੰਦਰਾਂ ਲੀਡਰ ਆਮ ਆਦਮੀ ਪਾਰਟੀ ਨੂੰ ਛੱਡ ਗਏ ਨੇ, ਅਸਤੀਫਾ ਦੇ ਗਏ ਨੇ ਤੇ ਉਹਨਾਂ ਨੇ ਆਪਣੀ ਵੱਖਰੀ ਪਾਰਟੀ ਬਣਾ ਲਈ ਹੈ ਤੇ ਪਾਰਟੀ ਦਾ ਨਾਂ ਵੀ ਉਹਨਾਂ ਨੇ ਰੱਖ ਲਿਆ ਹੈ। ਤੇ ਉਹਨਾਂ ਨੇ ਛੱਡਣ ਲੱਗਿਆ ਆਮ ਆਦਮੀ ਪਾਰਟੀ ਤੇ ਦੋਸ਼ ਵੀ ਵੱਡੇ ਲਾਏ ਨੇ। ਔਰ ਇਹ ਘਟਨਾ ਹੈ ਜੀ ਆਮ ਆਦਮੀ ਪਾਰਟੀ ਦੀ ਦਿੱਲੀ ਕਮੇਟੀ ਦੀ। ਉੱਥੇ ਆਮ ਆਦਮੀ ਪਾਰਟੀ ਦੇ ਪੰਦਰਾਂ ਕੌਂਸਲਰ ਉਹਨਾਂ ਨੇ ਇੱਕਦਮ ਆਮ ਆਦਮੀ ਪਾਰਟੀ ਛੱਡੀ ਹੈ, ਅਸਤੀਫੇ ਦਿੱਤੇ ਨੇ ਤੇ ਜਿਹੜੇ ਉਹਨਾਂ ਨੇ ਦੋਸ਼ ਲਾਏ ਨੇ ਉਹ ਇਹ ਨੇ, ਕਹਿੰਦੇ ਆਮ ਆਦਮੀ ਪਾਰਟੀ ਦੇ ਵਿੱਚ ਸੁਣਵਾਈ ਨਹੀਂ ਹੈਗੀ, ਆਮ ਆਦਮੀ ਪਾਰਟੀ ਕੁਝ ਕੁ ਉੱਪਰਲੇ ਲੀਡਰਾਂ ਦੀ ਸੁਣਦੀ ਹੈ ਤੇ ਸਾਡੀ ਸੁਣਵਾਈ ਨਹੀਂ ਹੈਗੀ। ਦੂਜੀ ਗੱਲ ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਲੋਕਾਂ ਨੂੰ ਨਾਅਰੇ ਬਹੁਤ ਦਿੱਤੇ ਪਰ ਵਿਕਾਸ ਨਹੀਂ ਕੀਤਾ। ਅਗਲੀ ਗੱਲ ਉਹਨਾਂ ਨੇ ਇਹ ਆਖੀ ਕਿ ਆਮ ਆਦਮੀ ਪਾਰਟੀ ਜਿੱਡੀਆਂ ਵੱਡੀਆਂ ਗੱਲਾਂ ਕਰਕੇ ਸਾਨੂੰ ਨਾਲ ਜੋੜਦੀ ਰਹੀ, ਉਸ ਹਿਸਾਬ ਦਾ ਆਮ ਆਦਮੀ ਪਾਰਟੀ 'ਚ ਕੁਝ ਹੈ ਨਹੀਂ। ਇੱਦਾਂ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ ਨੇ ਤੇ ਪਾਰਟੀ ਤੋਂ ਅਲੱਗ ਹੋ ਗਏ ਨੇ। ਉਹਨਾਂ ਨੇ ਇੰਦਰਪ੍ਰਸਥ ਨਾਂ ਦੀ ਆਪਣੀ ਪਾਰਟੀ ਬਣਾ ਲਈ ਹੈ। ਇੰਦਰਪ੍ਰਸਥ ਦਿੱਲੀ ਦਾ ਪਹਿਲਾਂ ਵਾਲਾ ਪੁਰਾਣਾ ਨਾਂ ਹੁੰਦਾ ਸੀਗਾ ਤੇ ਉਹਨਾਂ ਨੇ ਉਹੀ ਨਾਂ ਰੱਖ ਲਿਆ। ਉਹ ਕਹਿੰਦੇ ਅਸੀਂ ਤਾਂ ਦਿੱਲੀ ਦਾ ਵਿਕਾਸ ਚਾਹੁੰਦੇ ਹਾਂ, ਕੱਲੀਆਂ ਗੱਲਾਂ ਨਹੀਂ ਚਾਹੁੰਦੇ। ਹੁਣ ਪਹਿਲਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਰਾਰੀ ਹਾਰ ਹੋਈ ਹੈ ਤੇ ਉਸ ਤੋਂ ਬਾਅਦ ਹੁਣ ਉੱਥੇ ਐਦਾਂ ਲਗਾਤਾਰ ਆਗੂਆਂ ਦੇ ਛੱਡਣ ਦੀਆਂ ਖਬਰਾਂ ਆ ਰਹੀਆਂ ਨੇ। ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਕਾਫੀ ਸਾਰੇ ਐਮਐਲਏ ਅੰਦਰ ਖਾਤੇ ਔਖੇ ਨੇ, ਨਾਰਾਜ਼ ਨੇ। ਉਹ ਵੀ ਇਹੀ ਕਹਿੰਦੇ ਨੇ ਕਿ ਸਾਡੀ ਸੁਣਵਾਈ ਨਹੀਂ, ਕੁਝ ਕੁ ਦੀ ਸੁਣੀ ਜਾਂਦੀ ਆ, ਬਾਕੀਆਂ ਦੀ ਸੁਣੀ ਨਹੀਂ ਜਾਂਦੀ। ਹੁਣ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਤੁਸੀਂ ਦੇਖ ਲਓ, ਕੁੰਵਰ ਵਿਜੇ ਪ੍ਰਤਾਪ ਜਿਹੜਾ ਜਿੱਤਿਆ ਹੋਇਆ ਐਮਐਲਏ ਆਮ ਆਦਮੀ ਪਾਰਟੀ ਦਾ, ਉਹਨੇ ਭਗਵੰਤ ਮਾਨ ਸਰਕਾਰ ਨੂੰ ਬੁਰੀ ਤਰ੍ਹਾਂ ਕੱਲ੍ਹ ਫੇਰ ਘੇਰਿਆ। ਅੱਗੇ ਵੀ ਉਹਨੇ ਵੱਡੇ ਦੋਸ਼ ਕਈ ਵਾਰ ਲਾਏ ਨੇ। ਹੋਰ ਵੀ ਕਿੰਨੇ ਐਮਐਲਏ ਨੇ ਜਿੱਤੇ ਹੋਏ ਜਿਨ੍ਹਾਂ ਨੇ ਵੱਡੇ ਸਵਾਲ ਆਪਣੀ ਸਰਕਾਰ ਤੇ ਚੁੱਕੇ ਹੋਏ ਨੇ, ਉਹਨਾਂ ਨੂੰ ਬਰਾਬਰੂ ਲੈ ਜਾਂਦਾ। ਪਰ ਕੁੰਵਰ ਵਿਜੇ ਪ੍ਰਤਾਪ ਇੱਕ ਸੀਨੀਅਰ ਪੁਲਿਸ ਅਫਸਰ ਰਿਹਾ, ਉਹਨੂੰ ਪੋਸਟਰ ਬੁਆਏ ਬਣਾ ਕੇ ਉਹਦਾ ਚਿਹਰਾ ਵਿਖਾ ਵਿਖਾ ਕੇ ਆਮ ਆਦਮੀ ਪਾਰਟੀ ਵੋਟਾਂ ਮੰਗਦੀ ਰਹੀ ਹੈ। ਹੁਣ ਉਹਨੂੰ ਕੱਢਣ ਜੋਗੇ ਨਹੀਂ ਗਏ ਤੇ ਗੱਲਾਂ ਉਹਦੀਆਂ ਦੇ ਜਵਾਬ ਦੇ ਨਹੀਂ ਸਕਦੇ। ਹੁਣ ਦੂਜਾ ਝਟਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਅੱਜ ਲੱਗਾ ਉਹ ਹੈ ਦੋ ਐਮਐਲਏ ਇੱਕੋ ਦਿਨ ਦੇ ਵਿੱਚ ਘੇਰੇ ਗਏ ਆਮ ਆਦਮੀ ਪਾਰਟੀ ਦੇ। ਲੋਕਾਂ ਨੇ ਐਸਾ ਘੇਰਿਆ, ਐਸੇ ਵੱਡੇ ਸਵਾਲ ਕੀਤੇ, ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਕੋਈ ਜਵਾਬ ਨਹੀਂ ਮੌਕੇ ਤੇ ਆਇਆ, ਕਿਉਂਕਿ ਸਵਾਲ ਲੋਕਾਂ ਦੇ ਜਿਹੜੇ ਵੱਡੇ ਸੀ। ਇੱਕ ਫਰੀਦਕੋਟ ਦੇ ਐਮਐਲਏ ਗੁਰਦਿੱਤ ਸਿੰਘ ਸੇਖੋਂ ਸਾਹਿਬ, ਉਹਨਾਂ ਨੂੰ ਸ਼ੇਰ ਸਿੰਘ ਵਾਲਾ ਪਿੰਡ ਦੇ ਵਿੱਚ ਲੋਕਾਂ ਨੇ ਉਦੋਂ ਘੇਰਿਆ ਜਦੋਂ ਉਹ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਉੱਥੇ ਇੱਕ ਸਕੂਲ 'ਚ ਗਏ ਸੀ। ਤੇ ਦੂਜਾ ਆਮ ਆਦਮੀ ਪਾਰਟੀ ਦਾ ਐਮਐਲਏ ਭੁੱਚੋ ਦਾ ਮਾਸਟਰ ਜਗਸੀਰ ਸਿੰਘ, ਉਹਨੂੰ ਉੱਥੇ ਕਿਸਾਨਾਂ ਨੇ ਘੇਰਿਆ ਪਿੰਡ ਦੇ ਵਿੱਚ। ਦੋਨਾਂ ਨੂੰ ਤਾੜ ਤਾੜ ਸਵਾਲ ਕੀਤੇ ਔਰ ਸਵਾਲਾਂ ਤੋਂ ਫਿਰ ਉਹ ਬਹੁਤ ਔਖੇ ਔਖੇ ਵੀ ਨਜ਼ਰ ਆ ਰਹੇ ਸੀ। ਆਮ ਆਦਮੀ ਪਾਰਟੀ ਅਸਲ 'ਚ ਉਹੀ ਪਾਰਟੀ ਹੈ ਜਿਹੜੀ ਲੋਕਾਂ ਨੂੰ ਪਹਿਲੀਆਂ ਸਰਕਾਰਾਂ ਵੇਲੇ ਸਿਖਾਉਂਦੀ ਆਈ, ਕਹਿੰਦੀ ਆਈ ਕਿ ਇਹਨਾਂ ਨੂੰ ਸਵਾਲ ਕਰਿਆ ਕਰੋ, ਲੀਡਰਾਂ ਨੂੰ, ਸਰਕਾਰਾਂ ਨੂੰ ਸਵਾਲ ਕਰਨੇ ਚਾਹੀਦੇ ਨੇ, ਤੁਸੀਂ ਸਵਾਲ ਕਿਉਂ ਨਹੀਂ ਕਰਦੇ? ਤੇ ਹੁਣ ਆਮ ਆਦਮੀ ਪਾਰਟੀ ਨੂੰ ਇੰਨੇ ਸਵਾਲ ਲੋਕ ਕਰ ਰਹੇ ਨੇ, ਆਮ ਆਦਮੀ ਪਾਰਟੀ ਸਭ ਤੋਂ ਵੱਧ ਸਵਾਲਾਂ ਤੋਂ ਔਖੀ ਹੋਈ ਪਈ ਹੈ। ਤੇ ਸਵਾਲਾਂ ਤੋਂ ਆਮ ਆਦਮੀ ਪਾਰਟੀ ਇੰਨੀ ਔਖੀ ਹੋਈ ਪਈ ਹੈ, ਜਿਹੜਾ ਆਮ ਆਦਮੀ ਪਾਰਟੀ ਨੂੰ ਅੱਜ ਤੀਜਾ ਝਟਕਾ ਕਹਿ ਸਕਦੇ ਹਾਂ। ਅੱਜ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੈ, ਉਹਨਾਂ ਦੇ ਮਾਨਯੋਗ ਜਿਹੜੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਹੈ, ਉਹਨਾਂ ਨੇ ਅੱਜ ਫਰੀਦਕੋਟ ਆਉਣਾ ਸੀ ਇੱਕ ਸਮਾਗਮ ਦੇ ਵਿੱਚ। ਇੱਥੇ ਮੈਡੀਕਲ ਕਾਲਜ ਯੂਨੀਵਰਸਿਟੀ ਹੈ ਜਿਹੜੀ ਬਾਬਾ ਫਰੀਦ, ਉਹਦੇ ਵਿੱਚ ਉੱਥੇ ਸਮਾਗਮ ਰੰਗਾ ਰੰਗ ਪ੍ਰੋਗਰਾਮ ਰੱਖਿਆ ਹੋਇਆ ਸੀਗਾ। ਤੇ ਉੱਥੇ ਕਿਸਾਨਾਂ ਨੇ ਕਹਿ ਦਿੱਤਾ ਵੀ ਵੀ ਅਸੀਂ ਆਵਾਂਗੇ, ਅਸੀਂ ਕੁਝ ਸਵਾਲ ਪੁੱਛਣੇ ਨੇ। ਤੇ ਸਵਾਲਾਂ ਦੀ ਐਸੀ ਦਹਿਸ਼ਤ ਪਈ ਕਿ ਇੱਕ ਰਾਤ ਪਹਿਲਾਂ ਹੀ ਕਿਸਾਨਾਂ ਨੂੰ ਫੜੋ ਫੜੀ ਸ਼ੁਰੂ ਕਰ ਦਿੱਤੀ। ਕਿੰਨੇ ਸਾਰੇ ਕਿਸਾਨ ਰਾਤੋਂ ਰਾਤ ਚੱਕ ਲਏ, ਕਿੰਨਿਆਂ ਸਾਰਿਆਂ ਨੂੰ ਘਰੇ ਨਜ਼ਰਬੰਦ ਕਰਤਾ। ਜਗਜੀਤ ਸਿੰਘ ਡੱਲੇਵਾਲ ਨੂੰ ਵੀ ਪੁਲਿਸ ਨੇ ਘਰੇ ਨਜ਼ਰਬੰਦ ਕੀਤੀ ਰੱਖਿਆ। ਕਾਹਤੋਂ? ਸਿਰਫ ਇਸ ਕਰਕੇ ਵੀ ਕਿਸਾਨ ਕਹਿੰਦੇ ਸੀ ਅਸੀਂ ਮੁੱਖ ਮੰਤਰੀ ਦੀ ਧਰਮ ਪਤਨੀ ਨੂੰ ਕੋਈ ਸਵਾਲ ਕਰਨੇ ਨੇ, ਸਵਾਲ ਪੁੱਛਣੇ ਨੇ। ਹੁਣ ਜਦੋਂ ਤਾਂ ਸੁਖਬੀਰ ਬਾਦਲ ਹੋਰਾਂ ਦੀ ਧਰਮ ਪਤਨੀ ਹਰਸਿਮਰਤ ਬਾਦਲ ਵਰਗੀਆਂ ਲੋਕਾਂ 'ਚ ਜਾਂਦੀਆਂ ਸੀ, ਤਾਂ ਉਦੋਂ ਭਗਵੰਤ ਮਾਨ ਸਾਹਿਬ ਕਿੱਕਲੀ ਸੁਣਾਉਂਦੇ ਹੁੰਦੇ ਸੀ, ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਚਿੱਟਾ ਮੇਰੇ ਭਾਈ ਦਾ, ਐਦਾਂ ਐਦਾਂ ਸੁਣਾਉਂਦੇ ਹੁੰਦੇ ਸੀ ਤੇ ਕਹਿੰਦੇ ਸੀ ਸਵਾਲ ਕਰਿਆ ਕਰੋ। ਤੇ ਹੁਣ ਜਦੋਂ ਉਹਨਾਂ ਦੇ ਜੀਆਂ ਨੂੰ ਸਵਾਲ ਕਰਦੇ ਆ ਲੋਕ, ਹੁਣ ਬਹੁਤ ਦੁੱਖ ਲੱਗਦਾ ਤੇ ਫਿਰ ਫੜੋ ਫੜੀ ਹੋਈ ਆ ਲੋਕਾਂ ਦੀ ਰਾਤ, ਤਾਂ ਕਿ ਉਹ ਸਵਾਲ ਨਾ ਪੁੱਛ ਸਕਣ। ਹੁਣ ਤੱਕ ਇਹ ਤੱਥ ਆ, ਸਬੂਤ ਆ, ਕਿਸਾਨਾਂ ਨੇ, ਮਜ਼ਦੂਰਾਂ ਨੇ, ਬੇਰੁਜ਼ਗਾਰਾਂ ਨੇ ਕਿਤੇ ਵੀ ਤੋੜ ਭੰਨ ਨਹੀਂ ਕੀਤੀ, ਕਿਸੇ ਵੀ ਲੀਡਰ, ਆਗੂ ਜਾਂ ਅਫਸਰ ਦੇ ਉਹ ਗਲ ਨਹੀਂ ਪਏ ਹੁਣ ਤੱਕ, ਕਿਤੇ ਉਹਨਾਂ ਨੇ ਸੱਟਾਂ ਨਹੀਂ ਮਾਰੀਆਂ। ਐਡੇ ਲੰਬੇ ਲੰਬੇ ਮੋਰਚੇ ਵੀ ਚਲਾਏ, ਪਰ ਕਿਤੇ ਉਹਨਾਂ ਨੇ ਖੌਰੂ ਨਹੀਂ ਪਾਇਆ। ਪਰ ਫਿਰ ਵੀ ਸਵਾਲਾਂ ਤੋਂ ਇੰਨਾ ਡਰ ਜਿਹੜਾ ਉਹ ਲੱਗ ਰਿਹਾ। ਹੁਣ ਅਗਲਾ ਮਾਮਲਾ ਵਾਪਰਿਆ ਜੀ, ਜਿਉਂਦ ਪਿੰਡ ਦੇ ਵਿੱਚ ਮੋਰਚਾ ਚੱਲ ਰਿਹਾ ਕਿਸਾਨਾਂ ਦੀ ਜ਼ਮੀਨ ਬਚਾਉਣ ਦਾ। ਉਗਰਾਹਾਂ ਜਥੇਬੰਦੀ ਉੱਥੇ ਲੜਾਈ ਲੜ ਰਹੀ ਕਈ ਮਹੀਨਿਆਂ ਤੋਂ, ਤੇ ਜਿਹੜੀ ਪੁਲਿਸ ਫੋਰਸ ਆ ਉਹ ਕੱਲ ਵੀ ਗਈ, ਅੱਜ ਫੇਰ ਗਈ, ਤਾਂ ਕਿ ਉੱਥੇ ਪਮਾਇਸ਼ ਕਰਕੇ ਜਿਹੜੀ ਪੁਲਿਸ ਕਹਿੰਦੀ ਹੈ ਕਿ ਉਹ ਜ਼ਮੀਨ ਲੈ ਕੇ ਕੁਝ ਹੋਰ ਲੋਕਾਂ ਨੂੰ ਦੇਣੀ ਹੈ।
ਤਾਂ ਪੁਲਿਸ ਕਹਿੰਦੀ ਹੈ ਕਿ ਸਾਨੂੰ ਆਰਡਰ ਨੇ। ਤਾਂ ਉੱਥੇ ਫਿਰ ਕਿਸਾਨਾਂ ਦੇ ਨਾਲ ਪੁਲਿਸ ਦਾ ਫਿਰ ਬਹੁਤ ਟਕਰਾਅ ਹੋਇਆ, ਕਸ਼ਮਕਸ਼ ਹੋਈ ਆ। ਤਾਂ ਉਹਦੇ ਵਿੱਚੋਂ ਪੁਲਿਸ ਨੂੰ ਇੱਕ ਵਾਰ ਫੇਰ ਪਿੱਛੇ ਮੁੜ ਕੇ ਜਾਣਾ ਪਿਆ ਕਿਉਂਕਿ ਲੋਕਾਂ ਦਾ ਵਿਰੋਧ ਇੰਨਾ ਵੱਡਾ ਸੀ, ਜ਼ਬਰਦਸਤ ਸੀ। ਹੁਣ ਇਹ ਜਿਹੜੇ ਵੱਡੇ ਝਟਕੇ ਕਹਿ ਸਕਦੇ ਆ, ਆਮ ਆਦਮੀ ਪਾਰਟੀ ਦਾ ਵਿਰੋਧ ਲਗਾਤਾਰ ਪਿੰਡਾਂ ਸ਼ਹਿਰਾਂ ਲੋਕਾਂ ਦੇ ਵਿੱਚ ਵੱਧ ਰਿਹਾ। ਕੌਣ ਕੌਣ ਨਾਰਾਜ਼ ਹੈ? ਦੇਖੋ, ਸਿੱਧੀ ਗੱਲ ਪਾਰਟੀ ਬਾਜੀ ਤੋਂ ਬਾਹਰ ਨਿਕਲ ਕੇ ਸੁਣਿਓ, ਸਭ ਤੋਂ ਵੱਧ ਕੰਮ ਦੀ ਗੱਲ ਆਮ ਆਦਮੀ ਪਾਰਟੀ ਲਈ ਹੈ ਮੇਰੀ। ਦੇਖੋ, ਆਮ ਆਦਮੀ ਪਾਰਟੀ ਦਾ ਵਿਰੋਧ ਮਜ਼ਦੂਰਾਂ 'ਚ ਬਹੁਤ ਜ਼ਿਆਦਾ। ਮਜ਼ਦੂਰ ਕਹਿੰਦੇ ਨੇ ਕਿ ਭਗਵੰਤ ਮਾਨ ਸਾਹਿਬ ਨੇ ਸਾਡੇ ਲਈ ਕੱਖ ਨਹੀਂ ਕੀਤਾ, ਸਾਨੂੰ ਮਜ਼ਦੂਰਾਂ ਦੇ ਵਿਹੜਿਆਂ ਦੇ ਗੀਤ ਗਾ ਕੇ ਵੋਟਾਂ ਲੈ ਲਈਆਂ, ਪਰ ਉਸ ਤੋਂ ਬਾਅਦ ਸਾਡੀ ਜ਼ਿੰਦਗੀ ਦਾ ਕੁਝ ਵੀ ਪੱਧਰ ਉੱਪਰ ਨਹੀਂ ਚੁੱਕਿਆ, ਨਾ ਸਾਡੇ ਮਸਲੇ ਹੱਲ ਕੀਤੇ, ਨਾ ਦਿਹਾੜੀ ਵਧਾਈ, ਨਾ ਪੰਚਾਇਤੀ ਜ਼ਮੀਨਾਂ 'ਚ ਸਾਨੂੰ ਦਸ ਦਸ ਮਰਲਿਆਂ ਦੇ ਪਲਾਟ ਦਿੱਤੇ, ਜਿੰਨੇ ਵਾਅਦੇ ਸਾਡੇ ਲਈ ਕੀਤੇ ਠੁੱਸ। ਔਰਤਾਂ ਸਾਰੀਆਂ ਨਾਰਾਜ਼ ਨੇ। ਔਰਤਾਂ ਕਹਿੰਦੀਆਂ ਅਸੀਂ ਸਰਕਾਰ ਦੇ ਹਜ਼ਾਰ ਹਜ਼ਾਰ ਰੁਪਈਏ ਤੇ ਨਹੀਂ ਬੈਠੀਆਂ, ਹੁਣ ਤੱਕ ਕਮਾ ਕੇ ਖਾਂਦੇ ਰਹੇ ਤੇ ਕਮਾ ਰਹੇ ਹਾਂ, ਪਰ ਇਹਨਾਂ ਨੇ ਸਾਨੂੰ ਝੂਠ ਬੋਲਿਆ, ਲਾਰਾ ਲਾਇਆ ਸੀ ਵੀ ਹਜ਼ਾਰ ਰੁਪਈਆ ਮਹੀਨਾ ਹਰ ਇੱਕ ਔਰਤ ਨੂੰ ਅਸੀਂ ਦਿਆ ਕਰਾਂਗੇ। ਉਹ ਕਹਿੰਦੀ ਆ ਸਰਕਾਰ ਇਹਨਾਂ ਦੀ ਮੁੱਕਣ ਵਾਲੀ ਆ, ਅਜੇ ਤੱਕ ਇਹਨਾਂ ਨੇ ਦਿੱਤਾ ਕੱਖ ਨਹੀਂਗਾ, ਤੇ ਜੇ ਆਉਣ ਵਾਲੇ ਟਾਈਮ 'ਚ ਇਹ ਪਿੱਛੋਂ ਜਾ ਕੇ ਇਹ ਦੇਣਗੇ ਤਾਂ ਅਸੀਂ ਉਹਨੂੰ ਸਮਝਾਂਗੇ ਕਿ ਇਹ ਡਰਾਮਾ ਡਰਾਮਾ ਜਿਵੇਂ ਪਿਛਲੀਆਂ ਸਰਕਾਰਾਂ ਕਰਦੀਆਂ ਸੀ। ਉਹ ਵੀ ਔਖੀਆਂ। ਕਿਸਾਨ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਸਾਨੂੰ ਇਹ ਕਹਿ ਕੇ ਭਰਮਾਉਂਦੀ ਰਹੀ ਵੀ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਦਿਆਂਗੇ, ਪੰਜ ਮਿੰਟ 'ਚ ਦੇ ਦਿਆਂਗੇ, ਤੇ ਕਹਿੰਦੇ ਉਸ ਤੋਂ ਬਾਅਦ ਹੁਣ ਇਹ ਸਾਡੇ ਧਰਨੇ ਮੁਜ਼ਾਹਰੇ ਰੈਲੀਆਂ ਵੀ ਨਹੀਂ ਲੱਗਣ ਦਿੰਦੇ, ਇਹ ਤਾਂ ਸਾਡੀ ਆਵਾਜ਼ ਹੀ ਦਬਾਈ ਜਾਂਦੇ ਨੇ। ਪੰਜਾਬ ਦੇ ਵਿੱਚ ਜਿਹੜਾ ਜਮਹੂਰੀਅਤ, ਜਿਹੜੀ ਡੈਮੋਕ੍ਰੇਸੀ, ਜਿਹੜਾ ਲੋਕਤੰਤਰ, ਆਵਾਜ਼ ਪ੍ਰਗਟਾਉਣ ਦਾ ਜਾਂ ਪ੍ਰਦਰਸ਼ਨ ਕਰਨ ਦਾ ਕਾਨੂੰਨੀ ਅਧਿਕਾਰ ਲੋਕਾਂ ਕੋਲ ਸੀ, ਕਿਸਾਨ ਜਥੇਬੰਦੀਆਂ ਕਹਿੰਦੀਆਂ ਤਾਂ ਉਹ ਵੀ ਖੋਹ ਰਹੇ ਨੇ। ਤਾਂ ਉਹਨਾਂ ਦੇ ਵੀ ਸਵਾਲ ਨੇ। ਬੇਰੁਜ਼ਗਾਰ ਇਹ ਕਹਿੰਦੇ ਨੇ ਕਿ ਸਾਨੂੰ ਟੈਂਕੀਆਂ ਤੋਂ ਲਾਹਿਆ ਸੀ ਕਿ ਆਜੋ ਥੱਲੇ, ਸਾਡੀ ਸਰਕਾਰ ਲਿਆਓ, ਬੇਰੁਜ਼ਗਾਰੀ ਰਵੇਗੀ ਨਹੀਂ, ਅਸੀਂ ਇੰਨਾ ਕੰਮ ਦਿਆਂਗੇ, ਇੰਨੀਆਂ ਨੌਕਰੀਆਂ ਕੱਢਾਂਗੇ, ਸਾਰੇ ਬੇਰੁਜ਼ਗਾਰਾਂ ਨੂੰ ਨੌਕਰੀਆਂ, ਜਿਹੜੇ ਬਾਹਰ ਜਾਂਦੇ ਨੇ ਉਹਨਾਂ ਨੂੰ ਜਾਣਾ ਨਹੀਂ ਪਊ, ਜਿਹੜੇ ਗਏ ਨੇ ਉਹ ਵਾਪਸ ਆਉਣਗੇ। ਇੱਥੋਂ ਤੱਕ ਵੀ ਬਾਹਰਲੇ ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਿਆ ਕਰਨਗੇ। ਪਰ ਬੇਰੁਜ਼ਗਾਰ ਕਹਿੰਦੇ ਹੋਇਆ ਹਾਇਆ ਕੱਖ ਨਹੀਂ। ਕੱਚੇ ਮੁਲਾਜ਼ਮ ਵੀ ਔਖੇ ਨੇ। ਉਹ ਕਹਿੰਦੇ ਸਾਨੂੰ ਪੱਕੇ ਕਰਨ ਦੇ ਵਾਅਦੇ ਕੀਤੇ ਸੀ, ਪਰ ਪੱਕੇ ਪੁੱਕੇ ਸਾਨੂੰ ਕੀਤਾ ਕੋਈ ਨਹੀਂਗਾ ਤੇ ਸਾਨੂੰ ਉਸੇ ਤਰ੍ਹਾਂ ਹੀ ਲਾਰਿਆਂ 'ਚ ਰੱਖਿਆ ਹੋਇਆ। ਲਗਭਗ ਸਾਰੇ ਤਬਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਜਿੰਨੇ ਵੱਡੇ ਦਾਅਵੇ ਸੀ ਉਹਨਾਂ ਤੋਂ ਔਖੇ ਨੇ। ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਨਸ਼ਿਆਂ ਵਿਰੁੱਧ ਯੁੱਧ ਛੇੜਿਆ ਹੋਇਆ, ਅਸੀਂ ਨਸ਼ੇ ਖਤਮ ਕਰ ਦੇਣੇ ਨੇ, ਪਰ ਨਾਲ ਦੀ ਨਾਲ ਸਵਾਲ ਫੇਰ ਉੱਠ ਰਹੇ ਨੇ। ਲੋਕ ਕਹਿੰਦੇ ਆ ਤਿੰਨ ਸਾਲ ਤੁਸੀਂ ਕੀਤਾ ਕੁਝ ਨਹੀਂ, ਹੁਣ ਤੁਸੀਂ ਕਹਿੰਦੇ ਹੋ ਇਕੱਤੀ ਮਈ ਤੱਕ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਕਰ ਦੇਣਾ। ਉਹ ਕਹਿੰਦੇ ਹੁਣ ਤੱਕ ਅੱਸੀ ਅੱਸੀ ਕਿਲੋ ਚਿੱਟਾ ਹੈਰੋਇਨ ਰੋਜ਼ ਫੜੀ ਜਾ ਰਹੀ ਹੈ, ਤਾਂ ਇਕੱਤੀ ਮਈ ਚ ਦਿਨ ਤਾਂ ਰਹਿ ਗਏ ਦਸ ਬਾਰਾਂ, ਤੇ ਫਿਰ ਨਸ਼ਾ ਮੁਕਤ ਪੰਜਾਬ ਕਿਵੇਂ ਹੋ ਗਿਆ ਜਦੋਂ ਹੁਣ ਤੱਕ ਅੱਸੀ ਅੱਸੀ ਪਚਾਸੀ ਪਚਾਸੀ ਕਿਲੋ ਹੈਰੋਇਨ ਚਿੱਟਾ ਇੱਕੋ ਥਾਂ ਤੋਂ ਫੜਿਆ ਜਾ ਰਿਹਾ।
ਤਾਂ ਤਮਾਮ ਸਵਾਲ ਨੇ ਜਿਨ੍ਹਾਂ ਦਾ ਘੇਰਾ ਆਮ ਆਦਮੀ ਪਾਰਟੀ ਨੂੰ ਪਿਆ। ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਸੱਤਾ 'ਚ ਆ ਕੇ ਪਾਰਟੀ ਬਣਾ ਕੇ ਆਈ ਸੀ, ਦਿੱਲੀ 'ਚ ਹਾਰ ਚੁੱਕੀ ਆ, ਹਾਰ ਚੁੱਕੀ ਆ। ਦਿੱਲੀ ਦੇ ਵਿੱਚ ਹਾਰਨ ਤੋਂ ਬਾਅਦ ਆਮ ਆਦਮੀ ਪਾਰਟੀ ਹੋਰਨਾਂ ਸੂਬਿਆਂ 'ਚ ਜ਼ੋਰ ਅਜਮਾਇਸ਼ ਕਰਨ ਲੱਗੀ। ਪੰਜਾਬ 'ਚ ਇੱਕ ਮੌਕਾ ਦੇ ਦਿਓ, ਇੱਕ ਮੌਕਾ ਦੇ ਦਿਓ ਕਹਿ ਕੇ ਸੱਤਾ 'ਚ ਆਈ ਤੇ ਉਸ ਤੋਂ ਬਾਅਦ ਫਿਰ ਦੂਜੇ ਸੂਬਿਆਂ 'ਚ ਕੋਸ਼ਿਸ਼ਾਂ ਸ਼ੁਰੂ ਹੋਈਆਂ। ਦੂਜੇ ਸੂਬਿਆਂ 'ਚ ਕਿਤੇ ਵੀ ਆਮ ਆਦਮੀ ਪਾਰਟੀ ਦਾ ਪੈਰ ਹੁਣ ਤੱਕ ਨਹੀਂ ਲੱਗਾ। ਹਰਿਆਣੇ ਦੇ ਵਿੱਚ, ਗੁਜਰਾਤ ਦੇ ਵਿੱਚ ਕਿਤੇ ਵੀ ਬਹੁਤੀ ਥਾਂ ਨਹੀਂ ਮਿਲੀ ਆਮ ਆਦਮੀ ਪਾਰਟੀ ਨੂੰ। ਦਿੱਲੀ 'ਚ ਸਰਕਾਰ ਹੋ ਚੁੱਕੀ ਖਤਮ, ਜਿੱਥੋਂ ਸ਼ੁਰੂ ਹੋਏ ਸੀ ਉੱਥੋਂ ਆਮ ਆਦਮੀ ਪਾਰਟੀ ਖਤਮ ਹੈ। ਪੰਜਾਬ 'ਚ ਗ੍ਰਾਫ ਬਹੁਤ ਥੱਲੇ ਚਲਾ ਗਿਆ, ਪਾਰਟੀ ਦੇ ਅੰਦਰ ਵੀ, ਪਾਰਟੀ ਦੇ ਬਾਹਰ ਲੋਕਾਂ 'ਚ ਵੀ। ਤਾਂ ਹੁਣ ਪੰਜਾਬ ਦੇ ਵਿੱਚ ਅਗਲੀ ਵਾਰ ਤਾਂ ਆਮ ਆਦਮੀ ਪਾਰਟੀ ਨੂੰ ਬਾਨਵੇਂ ਸੀਟਾਂ ਕਿਸੇ ਵੀ ਸੂਰਤ 'ਚ ਨਹੀਂ ਮਿਲਣਗੀਆਂ। ਉਹਨਾਂ ਦਾ ਆਪਣਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਹੈ ਕਿ ਜੇ ਅੱਜ ਚੋਣਾਂ ਕਰਾ ਲਓ, ਦੋ ਵੀ ਨਹੀਂ ਜਿੱਤਣਗੇ ਸਾਡੇ। ਸੋ ਦੋ ਤਾਂ ਹੋ ਸਕਦਾ ਜਿੱਤ ਜਾਣ, ਹੋ ਸਕਦਾ ਪੰਜ ਜਿੱਤ ਜਾਣ, ਸੱਤ ਜਿੱਤ ਜਾਣ, ਦਸ ਜਿੱਤ ਜਾਣ, ਪਰ ਬਾਨਵੇਂ ਨਹੀਂ ਜਿੱਤਣਗੇ, ਸੱਤਰ ਵੀ ਨਹੀਂ ਜਿੱਤਣਗੇ, ਸੱਠ ਵੀ ਨਹੀਂ ਜਿੱਤਣਗੇ, ਪੰਜਾਹ ਵੀ ਨਹੀਂ ਜਿੱਤਣਗੇ, ਚਾਲੀ ਵੀ ਸ਼ਾਇਦ ਨਾ ਜਿੱਤਣਗੇ। ਸਰਕਾਰ ਬਣਨ ਜੋਗੀ ਥਾਂ ਆਮ ਆਦਮੀ ਪਾਰਟੀ ਹੌਲੀ ਹੌਲੀ ਗਵਾਉਂਦੀ ਜਾ ਰਹੀ ਹੈ। ਆਮ ਆਦਮੀ ਪਾਰਟੀ ਨੂੰ ਚਾਹੀਦਾ ਸੱਤਾ ਦੇ ਨਸ਼ੇ ਚੋਂ ਬਾਹਰ ਆਵੇ। ਜਿਸ ਤਰ੍ਹਾਂ ਕਮੈਂਟ ਤੈਸ 'ਚ ਆ ਕੇ ਕਦੇ ਕਿਸਾਨਾਂ ਨੂੰ, ਕਦੇ ਮਜ਼ਦੂਰਾਂ ਨੂੰ, ਕਦੇ ਬੇਰੁਜ਼ਗਾਰਾਂ ਨੂੰ ਆਮ ਆਦਮੀ ਪਾਰਟੀ ਦੇ ਲੀਡਰ, ਆਗੂ ਤੇ ਸੀਐਮ ਸਾਹਿਬ ਵੀ ਕਰ ਜਾਂਦੇ ਨੇ, ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਗੁਰੇਜ਼ ਕਰ ਲੈਣਾ ਚਾਹੀਦਾ, ਕਿਉਂਕਿ ਪੰਜਾਬ ਦੀ ਤਸਵੀਰ ਨੂੰ ਜਾਣਦੇ ਨੇ। ਵੈਸੇ ਤਾਂ ਹੁਣ ਦੇਸ਼ 'ਚ ਕਿਤੇ ਵੀ ਲੋਕ ਐਡੇ ਕਮਲੇ ਜੇ ਨਹੀਂ ਰਹੇ, ਪਰ ਅਜੇ ਬਹੁਤ ਸਾਰੀਆਂ ਗੱਲਾਂ ਤੋਂ ਲੋਕ ਅਣਜਾਣ ਨੇ, ਭੋਲੇ ਨੇ, ਪਰ ਸਿੱਧੀਆਂ ਸਿੱਧੀਆਂ ਗੱਲਾਂ ਤੋਂ ਲੋਕਾਂ ਨੂੰ ਸਮਝ ਆਉਂਦੀਆਂ ਨੇ। ਲੋਕ ਇੰਨਾ ਕੁ ਤਾਂ ਜਾਣਦੇ ਨੇ ਕਿ ਬੋਲਣ ਦੀ ਸਪੇਸ, ਪ੍ਰਦਰਸ਼ਨ ਕਰਨ ਦੀ ਸਪੇਸ ਤਾਂ ਦੇਣੀ ਚਾਹੀਦੀ ਹੈ। ਤਾਂ ਪਤਾ ਨਹੀਂ ਆਮ ਆਦਮੀ ਪਾਰਟੀ ਨੂੰ ਇਹ ਕਿਹਨੇ ਕਹਿ ਦਿੱਤਾ ਵੀ ਲੋਕ ਬੜੇ ਖੁਸ਼ ਨੇ, ਜਿਹੜਾ ਤੁਸੀਂ ਕਹਿੰਦੇ ਹੋ ਵੀ ਅਸੀਂ ਪ੍ਰਦਰਸ਼ਨ ਧਰਨੇ ਨਹੀਂ ਕਰਨ ਦੇਣੇ। ਕਿਹੜੇ ਲੋਕ ਖੁਸ਼ ਨੇ? ਆਮ ਆਦਮੀ ਪਾਰਟੀ ਦੇ ਆਪਣੇ ਨੇੜਲੇ ਨੇੜਲੇ ਉਹ ਬੰਦੇ ਜਿਨ੍ਹਾਂ ਨੇ ਪੰਪ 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 ਹੀ ਲਾਉਣੇ ਹੁੰਦੇ ਨੇ। ਜਿਵੇਂ ਸੁਖਬੀਰ ਬਾਦਲ ਨੂੰ ਐਡੇ ਪੰਪ ਛਕਾਏ ਹੋਏ ਸੀ ਨੇੜਲੇ ਹੇਠਲਿਆਂ ਨੇ, ਉਹ ਕਹਿੰਦੇ ਸੀ ਪੱਚੀ ਤੀਹ ਸਾਲ ਤਾਂ ਬਾਦਲ ਸਾਹਿਬ ਆਪਾਂ ਕਿਤੇ ਗਏ ਹੀ ਨਹੀਂ, ਤੇ ਉਹ ਵਿਚਾਰੇ ਨੇ ਕਹਿਣਾ ਸ਼ੁਰੂ ਕਰਤਾ ਵੀ ਪੱਚੀ ਸਾਲ ਤੱਕ ਘੱਟੋ ਘੱਟ ਅਸੀਂ ਰਾਜ ਕਰਾਂਗੇ। ਉਦੋਂ ਪਤਾ ਲੱਗਿਆ ਜਦੋਂ ਲੋਕਾਂ ਨੇ ਕਿਹਾ ਤੂੰ ਪਰਾਂ ਹੋ, ਬਥੇਰੇ ਹੈਗੇ ਨੇ ਇੱਥੇ, ਅਸੀਂ ਉਹਨਾਂ ਨੂੰ ਵੇਖ ਲੈਂਦੇ ਹਾਂ, ਜੇ ਉਹਨਾਂ ਨੇ ਨਾ ਕੀਤਾ ਫਿਰ ਹੋਰਾਂ ਨੂੰ ਵੇਖ ਲਾਂਗੇ। ਉਹ ਵਿਚਾਰਾ ਹੁਣ ਸਿਆਸੀ ਜ਼ਮੀਨ ਪੰਜਾਬ 'ਚ ਤਲਾਸ਼ਦਾ ਫਿਰਦਾ ਹੈ। ਇਸ ਕਰਕੇ ਆਮ ਆਦਮੀ ਪਾਰਟੀ ਵਕਤ ਰਹਿੰਦਿਆਂ ਜੇ ਵਕਤ ਵਿਚਾਰ ਲਏਗੀ ਤਾਂ ਗੱਲ ਚੰਗੀ ਹੈ, ਨਹੀਂ ਤਾਂ ਲੋਕ ਬੜਿਆਂ ਬੜਿਆਂ ਨੂੰ ਪੜ੍ਹਨੇ ਪਾਉਂਦੇ ਰਹੇ। ਇਤਿਹਾਸ ਦੇ ਵਿੱਚ ਜਦੋਂ ਵੋਟਾਂ ਵੀ ਨਹੀਂ ਸੀ ਹੁੰਦੀਆਂ, ਲੋਕਾਂ ਨੇ ਰਾਜਿਆਂ ਨੂੰ ਪੜ੍ਹਨੇ ਪਾਇਆ, ਹਕੂਮਤਾਂ ਨੂੰ ਪੜ੍ਹਨੇ ਪਾਇਆ, ਸਿੱਧਾ ਕੀਤਾ।
ਤੇ ਮੱਥੇ ਲਾਏ ਟੱਕਰਾਂ ਲਈਆਂ। ਆਮ ਆਦਮੀ ਪਾਰਟੀ ਉਸ ਜ਼ਮਾਨੇ 'ਚ ਜਿੱਥੇ ਰਾਜ ਵੋਟਾਂ ਦਾ, ਜਿੱਥੇ ਟੂੰ ਜਿਹੜੀ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਮਸ਼ੀਨ ਨਾਲ ਟੂੰ ਕਰਾ ਕੇ ਤੇ ਤੁਸੀਂ ਟੂੰ ਟੂੰ ਚੀਕਾਂ ਕਢਾ ਦੇਣੀਆਂ, ਤਾਂ ਲੋਕਾਂ ਨੇ ਪਤਾ ਨਹੀਂ ਆਉਣ ਵਾਲੇ ਦਿਨਾਂ 'ਚ ਕਿਹਦੀਆਂ ਕਿਵੇਂ ਕਿਸ ਤਰ੍ਹਾਂ ਚੀਕਾਂ ਵੋਟਾਂ ਦੇ ਦਿਨਾਂ 'ਚ ਕਢਾ ਦੇਣੀਆਂ। ਇਸ ਕਰਕੇ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਵਿਚਾਰ ਲੈਣਾ ਚਾਹੀਦਾ, ਸੋਚ ਲੈਣਾ ਚਾਹੀਦਾ। ਦਿੱਲੀ ਵਾਲਾ ਹਾਲ ਜੇ ਹੋ ਗਿਆ ਤਾਂ ਕਿਤੇ ਐ ਨਾ ਹੋ ਜੇ ਦਿੱਲੀ 'ਚੋਂ ਗਏ, ਪੰਜਾਬ 'ਚੋਂ ਵੀ ਗਏ, ਤਾਂ ਫਿਰ ਮਾਇਆਵਤੀ ਦੀ ਬਹੁਜਨ ਸਮਾਜ ਪਾਰਟੀ ਵਾਂਗੂ ਕਿਤੇ ਪੱਕੇ ਭਾਂਡੇ ਹੀ ਨਾ ਪੈ ਜਾਣ, ਕਿਤੇ ਪੱਕੀ ਭੁਗਤੀ ਨਾ ਸਵਾਰੀ ਜਾਏ, ਕਿਤੇ ਨਕਸ਼ੇ ਤੋਂ ਗਾਇਬ ਹੀ ਨਾ ਹੋ ਜਿਓ, ਝਾੜੂ ਕਿਤੇ ਦਿਖੇ ਹੀ ਨਾ, ਐਦਾਂ ਦੀ ਸਥਿਤੀ ਨਾ ਲਿਆਇਓ। ਇਹ ਤੁਹਾਡੇ ਹੱਥ ਵੱਸ ਹੈ। ਥੋੜ੍ਹਾ ਜਿਹਾ ਥੱਲੇ ਆਈਏ, ਥੋੜ੍ਹਾ ਜਿਹਾ ਜ਼ਮੀਨ ਤੇ ਰਹੀਏ। ਜਿਹੜਾ ਗੱਲ ਜਦੋਂ ਸਰਕਾਰ ਬਣਾਈ ਸੀ ਉਦੋਂ ਮੈਂ ਵੀ ਉੱਥੇ ਕਵਰੇਜ ਕਰ ਰਿਹਾ ਸੀ ਚੰਡੀਗੜ੍ਹ ਦੇ ਵਿੱਚ, ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਨੇ ਪਹਿਲਾ ਪ੍ਰਦਰਸ਼ਨ ਜਦੋਂ ਜਿੱਤ ਤੋਂ ਬਾਅਦ ਕੀਤਾ, ਉੱਥੇ ਭਾਸ਼ਣ 'ਚ ਕਿਹਾ ਸੀ ਜਿੱਤ ਸਾਡੇ ਸਿਰ ਤੇ ਨਹੀਂ ਚੜ੍ਹੇਗੀ, ਅਸੀਂ ਹੈਂਕੜ ਹੰਕਾਰ 'ਚ ਕਦੇ ਨਹੀਂ ਆਵਾਂਗੇ, ਜ਼ਮੀਨ ਤੇ ਰਵਾਂਗੇ। ਪਰ ਉਸ ਤੋਂ ਬਾਅਦ ਹੁਣ ਲੋਕ ਕਹਿੰਦੇ ਆ ਵੀ ਉਹ ਗੱਲ ਰਹੀ ਨਹੀਂ, ਉਹ ਗੱਲਾਂ ਬਦਲ ਗਈਆਂ। ਤੇ ਬਦਲ ਕਿਉਂ ਗਈਆਂ ਇਹ ਸੋਚਣ ਆਮ ਆਦਮੀ ਪਾਰਟੀ ਵਾਲੇ। ਆਪਣਾ ਕੰਮ ਸੀ ਚਾਰ ਪੰਜ ਜਿਹੜੇ ਅੱਜ ਨਵੀਆਂ ਚੀਜ਼ਾਂ ਵਾਪਰੀਆਂ ਉਹਨਾਂ ਦੀ ਜਾਣਕਾਰੀ ਦੇਣਾ, ਆਪਾਂ ਤੁਹਾਡੇ ਨਾਲ ਸਾਂਝੀ ਕਰ ਲਈ। ਮਿੱਤਰ ਪਿਆਰਿਓ, ਪਾਰਟੀਬਾਜੀ ਤੋਂ ਬਾਹਰ ਨਿਕਲ ਕੇ ਸੁਣਿਆ ਕਰੋ, ਸਮਝਿਆ ਕਰੋ। ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ। ਕਾਂਗਰਸੀਆਂ ਦਾ ਰਾਜ ਵੀ ਵੇਖਿਆ, ਅਕਾਲੀ ਭਾਜਪਾ ਦਾ ਵੀ ਪੰਜਾਬ ਨੇ ਵੇਖਿਆ, ਹੁਣ ਆਮ ਆਦਮੀ ਪਾਰਟੀ ਦਾ ਵੀ ਦੇਖਿਆ। ਫੈਸਲਾ ਤੁਹਾਡੇ ਹੱਥ ਹੈ, ਤੁਸੀਂ ਮੇਰੇ ਨਾਲੋਂ ਕਈ ਗੁਣਾ ਸਿਆਣੇ ਹੋ ਸਾਰੇ। ਬਹੁਤ ਮਿਹਰਬਾਨੀ, ਸ਼ੁਕਰੀਆ।